ਸਾਗ ਸਰੋਂ ਦਾ, ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ ਖਾਂਦੀ ਨੀ ਗਿੱਜ ਗਈ, ਨੀ ਗਿੱਜ ਗਈ, ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਕੁੰਡਲਾਂ ਵਾਲੇ ਬਾਲ ਨੱਚ ਜਿਹੜਾ ਵੇਖ ਸੀਨਾ ਚੀਰਦੀ, ਮੈਂ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ, ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ। ਅੱਜ ਪੱਟੋ ਅੱਡੀ ਮਾਰ ਕੇ ਦਾਦਕਿਆਂ ਦਾ ਵੇੜਾ, ਅੱਜ ਪੱਟੋ ਅੱਡੀ ਮਾਰ ਕੇ।
ਇਹਨਾਂ ਕੇ ਕੀ ਨੱਚਣਾ ਜਿਹੜੀਆਂ ਮੂੰਹ ਧੋ ਕੇ ਨਾ ਆਈਆਂ ਨੇ, ਨੱਚਦੀਆਂ ਮਲਵੈਣਾਂ ਜਿੰਨਾ ਪੈਰ ਝਾਂਜਰਾਂ ਪਾਈਆਂ ਨੇ।
ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ।
ਤੀਆਂ ਧੀਆਂ ਦੀਆਂ, ਧੀਆਂ ਜੱਗ ਦਾ ਮਾਣ। ਇਸੇ ਮਾਣ ਨੂੰ ਅੱਗੇ ਵਧਾਉਂਦਿਆਂ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣ ਦਾ ਉਪਰਾਲਾ ਕਰਦਿਆਂ Oxford Senior Secondary Public School ਪੈਲ ਵਿਖੇ ਤੀਜ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਸਕੂਲ ਦੇ ਕਾਰਜਕਾਰੀ ਪ੍ਰਧਾਨ ਕਿਰਨਪ੍ਰੀਤ ਸਿੰਘ ਧਾਲੀਵਾਲ, ਪ੍ਰਿੰਸੀਪਲ ਵਿਜੇ ਕਪੂਰ, ਨਵਨੀਤ ਕੌਰ, ਹਰਜੋਤ ਕੌਰ, ਅੰਸ਼ੂ ਅਹੂਜਾ ਅਤੇ ਟਰਾਂਸਪੋਰਟ ਮੁਖੀ ਸੁਰਜੀਤ ਸਿੰਘ ਦਾ ਨਿੱਘਾ ਸਵਾਗਤ ਕੀਤਾ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਪ੍ਰਮਾਤਮਾ ਦਾ ਨਾਮ ਲੈਂਦੇ ਹੋਏ ਅਰਦਾਸ ਦੇ ਨਾਲ ਕੀਤੀ ਗਈ। ਤੀਆਂ ਅੱਜ ਵੀ ਦਿਲਾਂ ਦੇ ਵਿੱਚ ਜਿਉਂਦੀਆਂ ਨੇ। ਜੇਕਰ ਬੱਚਿਆਂ ਵਿੱਚ ਇਹ ਭਾਵਨਾ ਜੀਵਤ ਹੈ ਤਾਂ ਨੱਚਣ ਖੇਡਣ ਮਨ ਕਾ ਚਾਉ। ਇਸ ਭਾਵ ਦੇ ਤਹਿਤ ਬੱਚਿਆਂ ਦੇ ਵਿੱਚ ਛੁਪੀ ਪ੍ਰਤਿਭਾ ਨੂੰ ਉਜਾਗਰ ਕਰਨ ਦੇ ਲਈ ਛੋਟੀਆਂ ਨੰਨੀਆਂ ਮੁੰਨੀਆਂ ਧੀਆਂ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਇਸ ਤੋਂ ਬਾਅਦ ਪੰਜਾਬੀ ਸੱਭਿਆਚਾਰ ਦੀ ਝਲਕ ਨੂੰ ਪੇਸ਼ ਕਰਦੇ ਪੰਜਾਬੀ ਪਹਿਰਾਵੇ ਦੇ ਵਿੱਚ ਸਜੇ ਨੰਨੇ ਮੁੰਨੇ ਬੱਚਿਆਂ ਨੇ ਆਪਣੇ ਸੋਲੋ ਡਾਂਸ, ਗੀਤ, ਗਰੁੱਪ ਡਾਂਸ ਦੁਆਰਾ ਸਭ ਦਾ ਮਨ ਮੋਹ ਲਿਆ। ਇਸ ਤੋਂ ਇਲਾਵਾ ਸਾਡੇ ਵਿਰਸੇ ਦੀ ਪਹਿਚਾਣ ਨੂੰ ਉਜਾਗਰ ਕਰਦਿਆਂ ਸਾਉਣ ਮਹੀਨੇ ਦੀ ਮਹੱਤਤਾ ਨੂੰ ਪੇਸ਼ ਕਰਦਿਆਂ ਕਈ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ। ਸਾਡੇ ਵਿਰਸੇ ਦੀ ਪਹਿਚਾਣ ਰਹਿਣ ਸਹਿਣ, ਖਾਣ ਪੀਣ, ਹਾਰ ਸ਼ਿੰਗਾਰ ਨੂੰ ਦਰਸਾਉਂਦਿਆਂ ਬੱਚਿਆਂ ਵੱਲੋਂ ਲਗਾਈਆਂ ਗਈਆਂ ਦੁਕਾਨਾਂ ਮੁੱਖ ਆਕਰਸ਼ਣ ਦਾ ਕੇਂਦਰ ਰਹੀਆਂ। ਛੋਟੇ ਬੱਚਿਆਂ ਦੇ ਪਹਿਲਵਾਨੀ ਘੋਲ ਨੂੰ ਸਭ ਨੇ ਪਸੰਦ ਕੀਤਾ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਵਿਜੇ ਕਪੂਰ ਨੇ ਸਭ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਉਹ ਸਦਾ ਜਿਉਂਦੀਆਂ ਨਹੀਂ ਰਹਿੰਦੀਆਂ। ਇਸ ਲਈ ਆਕਸਫੋਰਡ ਸਕੂਲ ਬੱਚਿਆਂ ਨੂੰ ਉੱਚ ਪੱਧਰੀ ਸਿੱਖਿਆ ਦੇ ਨਾਲ-ਨਾਲ ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣ ਲਈ ਵੱਖ-ਵੱਖ ਸਮੇਂ ਤੇ ਕਰਵਾਈਆਂ ਜਾਂਦੀਆਂ ਗਤੀਵਿਧੀਆਂ ਰਾਹੀਂ ਵਿਸ਼ੇਸ਼ ਉਪਰਾਲਾ ਕਰਦਾ ਰਹਿੰਦਾ ਹੈ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਪਿਛੋਕੜ ਨੂੰ ਹਮੇਸ਼ਾ ਯਾਦ ਰੱਖੇ।
ਕਿੰਡਰਗਾਰਟਨ ਦੇ ਬੱਚਿਆਂ ਵਿੱਚ ਮਿਸ ਤੀਜ ਅਤੇ ਮਿਸਟਰ ਸਿੰਘ ਚੁਣੇ ਗਏ। ਅਧਿਆਪਕਾਂ ਤੇ ਬੱਚਿਆਂ ਨੇ ਗੀਤ ਸੰਗੀਤ ਰਾਹੀਂ ਇਸ ਪ੍ਰੋਗਰਾਮ ਦਾ ਖੂਬ ਆਨੰਦ ਮਾਣਿਆ। ਅੰਤ ਵਿੱਚ ਮੁੱਖ ਮਹਿਮਾਨ ਕਿਰਨਪ੍ਰੀਤ ਸਿੰਘ ਧਾਲੀਵਾਲ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਆਕਸਫੋਰਡ ਦੇ ਟੀਚਰਸ ਹਾਂ। ਅਸੀਂ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਸਾਉਣ ਮਹੀਨੇ ਦੇ ਵਿੱਚ। ਇਹ ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੇ ਵਿੱਚ ਕੁੜੀਆਂ ਸਾਉਣ ਮਹੀਨੇ ਵਿੱਚ ਪੇਕੇ ਆਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇ, ਤੀਆਂ ਲਾਉਂਦੀਆਂ ਨੇ, ਆਪਣੇ ਸਹੇਲੀਆਂ ਨਾਲ ਦੁੱਖ ਸੁੱਖ ਸਾਂਝਾ ਕਰਦੀਆਂ ਨੇ, ਖੁਸ਼ੀ ਮਨਾਉਂਦੀਆਂ ਨੇ, ਆਪਦੇ ਘਰ ਪਰਿਵਾਰ ਦੀਆਂ ਸਾਰੀਆਂ ਟੈਨਸ਼ਨਾਂ ਨੂੰ ਭੁੱਲ ਜਾਂਦੀਆਂ ਨੇ। ਉਹ ਮਿਲਦੀਆਂ ਨੇ, ਇਕੱਠੀਆਂ ਦੁੱਖ ਸੁੱਖ ਕਰਦੀਆਂ ਨੇ, ਪੀਂਘਾਂ ਪਾਉਂਦੀਆਂ ਨੇ, ਝੂ ਆਪਣੇ ਪੀਂਘਾਂ ਝੂਟਦੀਆਂ ਨੇ, ਠੀਕ ਹੈ ਨਾ, ਸਾਰਿਆਂ ਨੂੰ ਮਿਲਦੀਆਂ ਨੇ ਅਤੇ ਆਪਦੇ ਜ਼ਿੰਦਗੀ ਨੂੰ ਇੰਜੋਏ ਕਰਦੀਆਂ ਨੇ। ਇਸ ਮਹੀਨੇ ਹੀ, ਸਾਉਣ ਦੇ ਮਹੀਨੇ, ਆਪਦੇ ਭਰਾ ਤੋਂ ਸੰਧਾਰੇ ਦੀ ਉਹ ਉਡੀਕ ਕਰਦੀਆਂ ਨੇ। ਭਰਾ ਉਹਨਾਂ ਨੂੰ ਸੰਧਾਰਾ ਦੇ ਕੇ ਜਾਂਦਾ ਬਿਸਕੁਟਾਂ ਦਾ ਅਤੇ ਉਹਨਾਂ ਨੂੰ ਕੱਪੜੇ ਦੇ ਕੇ ਜਾਂਦਾ। ਇਸ ਬਾਰੇ ਹੀ ਦੱਸਣ ਦੇ ਲਈ ਅਸੀਂ ਆਕਸਫੋਰਡ ਸਕੂਲ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਇੱਕ ਟ੍ਰਡੀਸ਼ਨਲ ਆਪਣੇ ਪਹਿਰਾਵੇ ਦੇ ਨਾਲ ਅਸੀਂ ਜੋੜ ਰਹੇ ਹਾਂ ਵੀ ਆਪਾਂ ਲਹਿੰਗੇ ਦੀ ਵੈਲਿਊ ਕੀ ਆ। ਅੱਜ ਕੱਲ੍ਹ ਬੱਚੇ ਸ਼ੋਰਟ ਡਰੈਸਸ ਵੱਲ ਜ਼ਿਆਦਾ ਜਾ ਰਹੇ ਨੇ, ਵੈਸਟਰਨ ਵੱਲ ਜ਼ਿਆਦਾ ਜਾ ਰਹੇ ਨੇ। ਤੀਆਂ ਦੇ ਤਿਉਹਾਰ ਕਰਕੇ, ਸਾਉਣ ਦੇ ਮਹੀਨੇ ਕਰਕੇ ਬੱਚਿਆਂ ਨੂੰ ਪਤਾ ਲੱਗਦਾ ਵੀ ਅਸੀਂ ਟ੍ਰਡੀਸ਼ਨਲ ਕਿਉਂ ਪਾਉਣਾ, ਅਸੀਂ ਸੱਗੀ ਫੁੱਲ ਕਿਉਂ ਲਾਉਣਾ, ਪਰਾਂਦਾ ਕਿਉਂ ਪਾਉਣਾ। ਇਹਨਾਂ ਚੀਜ਼ਾਂ ਬਾਰੇ ਅਸੀਂ ਬੱਚਿਆਂ ਨੂੰ ਦੱਸਣਾ। ਜਦੋਂ ਅਸੀਂ ਉਹਨਾਂ ਨੂੰ ਮੋਡਲਿੰਗ ਕਰਾਵਾਂਗੇ, ਮੋਡਲਿੰਗ ਵਿੱਚ ਬੱਚੇ ਪ੍ਰੋਪਰ ਆਪਾਂ ਡਰੈਸਅਪ ਹੋ ਕੇ ਆਉਣਗੇ ਅਤੇ ਉਹਨਾਂ ਨੂੰ ਕੁਐਸਚਨਿੰਗ ਕੀਤੀ ਜਾਊਗੀ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਪੁੱਛਿਆ ਜਾਊਗਾ, ਉਹਨਾਂ ਨੂੰ ਪੰਜਾਬੀ ਕਿਚਨ ਬਾਰੇ ਪੁੱਛਿਆ ਜਾਊਗਾ। ਜਿਵੇਂ ਅਸੀਂ ਪੁੱਛ ਲਈਏ ਵੀ ਬੋਹੀਆ ਕਿਹਨੂੰ ਕਹਿੰਦੇ ਨੇ, ਬੱਚੇ ਨੂੰ ਪਤਾ ਲੱਗੂ ਵੀ ਬੋਹੀਏ ਦੀ ਕੀ ਵੈਲਿਊ ਆ, ਬੋਹੀਆ ਕਹਿੰਦੇ ਕਿਹਨੂੰ ਨੇ। ਇਹਨਾਂ ਚੀਜ਼ਾਂ ਬਾਰੇ ਬੱਚਿਆਂ ਨੂੰ ਜੋੜਨ ਲਈ ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜਿਹਦੇ ਵਿੱਚ ਅੱਛੀ ਹੁਣ ਪੰਜਾਬੀ ਕਿਚਨ ਵੀ ਰੈਡੀ ਕੀਤਾ, ਬੱਚਿਆਂ ਨੇ ਘੋਲ ਵੀ ਰੈਡੀ ਕੀਤੇ ਨੇ, ਕਿਚਨ ਦੇ ਵਿੱਚ ਬੱਚਿਆਂ ਨੇ ਟ੍ਰਡੀਸ਼ਨਲ ਭਾਂਡੇ ਵੀ ਲਗਾਏ ਨੇ, ਪਰਾਂਦੀਆਂ ਵੀ ਲਗਾਈਆਂ ਨੇ, ਉਹਦੇ ਵਿੱਚ ਬੱਚਿਆਂ ਨੇ ਆਪਣੇ ਮੇਕਅਪ ਦਾ ਸੈੱਟ ਵੀ ਕੀਤਾ। ਸਾਰਾ ਕੁਛ ਸਾਰਾ ਕੁਛ ਬੱਚਿਆਂ ਨੂੰ ਦਿਖਾਉਣ ਦੇ ਲਈ, ਜੋੜਨ ਦੇ ਲਈ ਅਸੀਂ ਤੀਆਂ ਦਾ ਤਿਉਹਾਰ ਆਕਸਫੋਰਡ ਸਕੂਲ ਦੇ ਵਿੱਚ ਮਨਾ ਰਹੇ ਹਾਂ ਜੀ।
ਸਾਹਿਬ, ਅੱਜ ਤੁਹਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਬੱਚਿਆਂ ਵੱਲੋਂ ਬੜੇ ਚਾਵਾਂ ਨਾਲ ਮਨਾਇਆ ਜਾ ਰਿਹਾ। ਇਹ ਤੀਆਂ ਮਨਾਉਣ ਦਾ ਕੀ ਮੁੱਖ ਮਨੋਰਥ ਹੈ?
ਦੇਖੋ ਜੀ, ਬੱਚਿਆਂ ਦਾ ਤੀਆਂ ਮਨਾਉਣ ਦਾ ਮੁੱਖ ਕਾਰਨ ਇਹ ਹੈ ਕਿ ਕੁੜੀਆਂ ਜਿਹੜੀਆਂ ਵੈ, ਉਹ ਬੱਚਿਆਂ ਨੂੰ ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੰਜਸਟਡ, ਮਤਲਬ ਉਹਨਾਂ ਦਾ ਮਾਹੌਲ ਜਿਹੜਾ ਵੈ ਕਿ ਅਸੀਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਜਾਂ ਅਸੀਂ ਪੰਜਾਬੀ ਵਿਰਸੇ ਨਾਲ ਮਿਲਣ ਨਹੀਂ ਦਿੰਦੇ, ਜਾਂ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਘਰ ਦੇ ਵਿੱਚ ਹੀ ਵਾੜ ਕੇ ਰਾਜੀ ਹਾਂ, ਅਤੇ ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਵੀ ਕੋਈ ਇਹੋ ਜਿਹਾ ਬਾਹਰ ਨਿਕਲਣ ਦਾ ਪਰਪਸ ਬਣੇ ਕਿ ਉਹ ਬਾਹਰ ਨਿਕਲ ਕੇ ਆਪਣੇ ਆਪ ਨੂੰ ਸ਼ੋਅ ਕਰ ਸਕਣ, ਆਪਣੇ ਆਪ ਨੂੰ ਬਣਾ ਸਕਣ। ਅਸੀਂ ਚਾਹੁੰਦੇ ਤਾਂ ਵਾਂ ਕਿ ਸਾਡੀ ਬੱਚੀ ਅੰਗਰੇਜ਼ੀ ਬੋਲੇ, ਅਸੀਂ ਚਾਹੁੰਦੇ ਤਾਂ ਵਾਂ ਸਾਡੀ ਬੱਚੀ ਫਲਾਨੀ ਚੀਜ਼ ਕਰੇ, ਬਟ ਉਹਨੂੰ ਉਹਦੀ ਮੋਟੀਵੇਸ਼ਨ ਵਾਸਤੇ ਅਸੀਂ ਕਰਦੇ ਕੁਛ ਨਹੀਂ। ਬੇਸ ਸਭ ਤੋਂ ਪਹਿਲੇ ਤਾਂ ਮੈਂ ਵੀ ਨਾਲ ਚੀਜ਼ ਕਹਿਣੀ ਚਾਹਾਂਗਾ ਇਹਦੇ ਨਾਲ ਨਾਲ ਕਿ ਅਸੀਂ ਆਪਣੀ ਮਾਤ ਭਾਸ਼ਾ ਦੇ ਨਾਲ ਮਿਲਣ ਵਾਸਤੇ ਜਿੰਨੇ ਉਪਰਾਲੇ ਕਰ ਸਕਦੇ ਹਾਂ, ਆਕਸਫੋਰਡ ਸੀਨੀਅਰ ਸਕੂਲ ਕਰੀ ਜਾਏਗਾ, ਅੱਗੋਂ ਤੋਂ ਵੀ ਕਰੀ ਜਾਏਗਾ, ਕਿਉਂਕਿ ਮੈਂ ਆਪਣੇ ਸਕੂਲ 'ਚ ਕਦੀ ਵੀ ਨਹੀਂ ਕਿਹਾ ਕਿ ਸਿਰਫ ਅੰਗਰੇਜ਼ੀ ਬੋਲੋ।
ਮੈਂ ਕਹਿੰਦਾ ਮਾਤ ਭਾਸ਼ਾ ਬੋਲੋ, ਡੀਸੈਂਟ ਬੋਲੋ, ਵਧੀਆ ਬੋਲੋ, ਮਿੱਠਾ ਬੋਲੋ, ਤਾਂ ਕਿ ਇੱਕ ਦੂਜੇ ਨਾਲ ਲੜੋ ਝਗੜੋ ਨਾ। ਜਿਹੜੇ ਦਿਮਾਗ ਪੰਜਾਬੀਆਂ ਦੇ ਕੁਛ ਖੁਸ਼ਕ ਹੋਈ ਜਾਂਦੇ ਆ, ਉਹ ਨਾ ਖੁਸ਼ਕ ਹੋਣ ਤੇ ਅਸੀਂ ਆਪਸ ਵਿੱਚ ਮਿਲ ਕੇ ਤਿਉਹਾਰਾਂ ਦਾ ਮਹੱਤਵ ਜਾਣੀਏ, ਵਿਰਸੇ ਨਾਲ ਜੁੜੀਏ ਤੇ ਉਸ ਚੀਜ਼ ਦੇ ਨਾਲ ਕਰਕੇ ਅੱਜ ਇੱਕ ਉਪਰਾਲਾ ਤੀਆਂ ਦਾ ਤਿਉਹਾਰ ਮਨਾਉਣ ਦਾ ਅਸੀਂ ਕਰਦੇ ਹਾਂ।
ਸਰ, ਵਿਰਸੇ ਨਾਲ ਸੰਬੰਧਿਤ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਉਣ ਦਾ ਤੇ ਉਹਨਾਂ ਨੂੰ ਵਰਤਣ ਦਾ ਉਪਰਾਲਾ ਕੀਤਾ ਗਿਆ?
ਦੇਖੋ, ਸਾਡੇ ਸਕੂਲ ਦੇ ਵਿੱਚ ਕੱਲ੍ਹ ਵੀ ਇੱਕ ਪ੍ਰੋਗਰਾਮ ਛੋਟਾ ਜਿਹਾ ਸੀਗਾ, ਟੈਲੈਂਟ ਹੰਟ, ਦੋ ਦਿਨ ਚੱਲਿਆ, ਅੱਜ ਤੀਆਂ ਦਾ ਚੱਲ ਰਿਹਾ। ਅਸੀਂ ਬੱਚਿਆਂ ਨੂੰ ਮਟਕੇ ਕੀ ਹੁੰਦੇ ਆ, ਪਰਾਂਦੇ ਕੀ ਹੈ, ਫੁਲਕਾਰੀਆਂ ਕੀ ਹੈ, ਸਭ ਨੂੰ ਦਿਖਾਇਆ ਜਾਂਦਾ। ਬੱਚੇ ਪਾ ਕੇ ਵੀ ਆ ਰਹੇ ਆ। ਪਤਾ ਤਾਂ ਹੈ ਟਰੰਕਾਂ 'ਚ ਰੱਖ ਕੇ ਬੰਦ ਕੀਤੀਆਂ ਹੋਈਆਂ, ਕਿਉਂਕਿ ਬੱਚਿਆਂ ਨੇ ਪੈਂਟਾਂ, ਸ਼ਰਟਾਂ, ਜੀਨਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਲੇਕਿਨ ਜਿਹੜਾ ਉਹ ਸੂਟ ਦਾ ਵਿਰਸਾ ਹੈ, ਉਹ ਸਮਾਰਟਨੈਸ ਜੋ ਅੱਜ ਤੁਸੀਂ ਦੇਖੋਗੇ ਇਸ ਵੀਡੀਓ ਦੇ ਨਾਲ ਨਾਲ, ਤੁਹਾਨੂੰ ਦੇਖ ਕੇ ਬਹੁਤ ਅੱਛਾ ਲੱਗੇਗਾ ਕਿ ਸਾਰੇ ਬੱਚਿਆਂ ਨੇ ਸੂਟ ਪਾਏ ਹੋਏ ਆ, ਸਾਰੇ ਬੱਚਿਆਂ ਨੇ ਉਹ ਆਪਣੇ ਪਰਾਂਦੇ ਪਾਏ ਹੋਏ ਆ, ਗਾਨੀਆਂ ਪਾਈਆਂ ਹੋਈਆਂ ਵਾ, ਢੋਲਾਂ ਦੇ ਢੋਲ ਦੇ ਨਾਲ ਡਾਂਸ ਕਰਨਾ, ਇੰਜੋਏ ਕਰਨਾ, ਟੀਚਰਸ ਨੇ ਵੀ ਤੇ ਬੱਚਿਆਂ ਨੇ ਵੀ।
ਅੱਜ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਇਸ ਦੌਰਾਨ ਕਰਵਾਈਆਂ ਜਾ ਰਹੀਆਂ ਨੇ?
ਇਸ ਦੌਰਾਨ ਅਸੀਂ ਬਹੁਤ ਸਾਰਾ ਇੱਕ ਸੀਕੁਐਂਸ ਬਣਾਇਆ ਹੈ, ਜਿਹਦੇ ਵਿੱਚ ਗਿੱਧਾ ਵੀ ਹੈ, ਬੋਲੀਆਂ ਵੀ ਹੈ, ਪੰਜਾਬੀ ਵਿਰਸੇ ਨਾਲ ਜੁੜੀਆਂ ਬਹੁਤ ਸਾਰੀਆਂ ਐਸੀਆਂ ਐਕਟੀਵਿਟੀਜ਼ ਪਾਰਟਿਸਪੇਸ਼ਨ ਦੇ ਵਿੱਚ ਆਉਣਗੀਆਂ। ਬਾਅਦ 'ਚ ਬੱਚਿਆਂ ਦਾ ਡਾਂਸ ਹੈ, ਬੱਚੇ ਡਾਂਸ ਕਰਨ, ਉਹ ਵੀ ਪੰਜਾਬੀ ਗਾਣਿਆਂ ਦੇ ਉੱਤੇ, ਤਾਂ ਕਿ ਪਤਾ ਲੱਗੇ ਉਹਨਾਂ ਨੂੰ ਕਿ ਪੰਜਾਬੀਅਤ ਹੈ ਕੀ ਹੈ।
ਤੁਸੀਂ ਪੜ੍ਹਾਈ ਦੇ ਨਾਲ ਨਾਲ ਇਹ ਐਕਟੀਵਿਟੀ ਸਕੂਲ ਦੇ ਵਿੱਚ ਕਰਵਾਉਂਦੇ ਰਹਿੰਦੇ ਹੋ, ਸਰ ਇਹਨਾਂ ਨਾਲ ਬੱਚਿਆਂ ਦਾ ਕੀ ਫਾਇਦਾ ਹੁੰਦਾ ਹੈਗਾ?
ਦੇਖੋ, ਪੰਜਾਬ 'ਚ ਰਹਿ ਕੇ ਜੇ ਮੈਂ ਸੀਬੀਐਸਈ ਸਕੂਲ ਚਲਾ ਰਿਹਾ ਵਾਂ ਤੇ ਮੇਰਾ ਇੱਕੋ ਹੀ ਪਰਪਸ ਹੈ ਕਿ ਮੇਰੇ ਬੱਚੇ ਅੰਗਰੇਜ਼ੀ ਤਾਂ ਸਿੱਖਣ, ਐਜ਼ ਅ ਲੈਂਗੁਏਜ ਸਿੱਖਣ, ਐਜ਼ ਅ ਲੈਂਗੁਏਜ ਹਿੰਦੀ ਵੀ ਸਿੱਖਣ, ਕਿਉਂਕਿ ਬਾਹਰ ਜਾਂਦੇ ਆ, ਪੜ੍ਹਦੇ ਆ, ਲਿਖਦੇ ਆ, ਕੋਈ ਫੋਰਨ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਮਹਾਰਾਸ਼ਟਰ ਜਾ ਰਿਹਾ, ਕੋਈ ਬੰਗਲੌਰ ਜਾ ਰਿਹਾ, ਕੋਈ ਵੀ ਆਈ I T ਕਰਨ ਜਾ ਰਿਹਾ, ਕੁਛ ਵੀ ਉਹ ਚੀਜ਼ਾਂ ਦੇ ਵਿੱਚ ਲੈਂਗੁਏਜ ਉਹਨਾਂ ਦੇ ਬਾਹਰ ਨਾ ਆਵੇ। ਪਰ ਆਪਣੀ ਮਾਤ ਭਾਸ਼ਾ ਪੰਜਾਬੀ ਨੂੰ ਮੈਂ ਛੱਡਣ ਨੂੰ ਇੱਕ ਪਰਸੈਂਟ ਵੀ ਰੈਡੀ ਨਹੀਂ। ਮੈਂ ਖੁਦ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਵਾਂ ਤੇ ਮੈਂ ਜਦੋਂ ਦਾ ਇੱਥੇ ਆਇਆ ਵਾਂ, ਮੈਂ ਬੋਲਦਾ ਪੰਜਾਬੀ ਹਾਂ, ਪਿਓਰਲੀ ਪੰਜਾਬੀ ਬੋਲਦਾ। ਮੈਂ ਗ੍ਰੈਜੂਏਸ਼ਨ ਤੱਕ ਪੰਜਾਬੀ ਕੀਤੀ ਹੈ ਤੇ ਮੈਂ ਨਹੀਂ ਚਾਹਾਂਗਾ ਕਿ ਸਿਰਫ ਅੰਗਰੇਜ਼ੀ ਸਿਖਾਈ ਜਾਵੇ, ਪੰਜਾਬੀ ਪਹਿਲੀ ਭਾਸ਼ਾ ਜਿਹੜੀ ਮੈਂ ਸਿਖਾਉਣ ਨੂੰ ਇੰਟਰਸਟਿਡ ਹੋਵਾਂਗਾ ਆਪਣੇ ਬੱਚਿਆਂ ਨੂੰ।
ਅੱਜ ਇਹਨਾਂ ਬੇਟੀਆਂ ਨੂੰ, ਜਿਸ ਤਰ੍ਹਾਂ ਬੇਟੀਆਂ ਸਾਡੀਆਂ ਬਹੁਤ ਜ਼ਿਆਦਾ ਨਾ ਆਈਲੈਟਸ ਕਰਦੀਆਂ ਨੇ ਤੇ ਸਾਨੂੰ ਲੋੜ ਆ ਪੰਜਾਬ ਨੂੰ ਵੀ, ਸਾਡੇ ਭਾਰਤ ਨੂੰ ਵੀ ਆਈ ਪੀ ਐਸ ਬਣਨ, ਆਈ ਏ ਐਸ ਬਣਨ, ਤੇ ਬੱਚੀਆਂ ਨੂੰ ਮਤਲਬ ਕੀ ਸੰਦੇਸ਼ ਦੇਣਾ ਚਾਹੋਗੇ ਆਖਰ ਦੇ ਵਿੱਚ?
ਸੰਦੇਸ਼ ਹੈ ਜੀ, ਸਭ ਤੋਂ ਪਹਿਲੇ ਤਾਂ ਮੈਂ ਪੇਰੈਂਟਸ ਨੂੰ ਮੋਟੀਵੇਟ ਕਰਨਾ ਚਾਹਾਂਗਾ ਕਿ ਆਪਣੀਆਂ ਇਕੱਲੀਆਂ ਬੱਚੀਆਂ ਨੂੰ ਉੱਧਰ ਨਾ ਭੇਜੋ, ਨਾ ਭੇਜੋ, ਨਾ ਭੇਜੋ। ਰੀਜ਼ਨ ਇਹ ਹੈ ਕਿਉਂਕਿ ਇਕੱਲੀ ਬੱਚੀਆਂ ਦਾ, ਮੁੰਡਿਆਂ ਦਾ ਸਿਸਟਮ ਹੋਰ ਹੈ, ਕੁੜੀਆਂ ਦਾ ਸਿਸਟਮ ਅਸੀਂ ਘਰ ਤੋਂ ਬਾਹਰ ਤਾਂ ਕੱਢਦੇ ਨਹੀਂ ਉਹਨਾਂ ਨੂੰ। ਇੱਕ ਤੋਂ ਬਾਅਦ ਪਲੱਸ ਟੂ ਕੀਤੀ, ਨਾਲ ਹੀ ਅਸੀਂ ਆਈਲੈਟਸ ਕਰਾਈ, ਬੱਚੇ ਨੂੰ ਬਾਹਰ ਭੇਜਤਾ ਜੀ, ਸਾਡੀ ਮਾਸੀ ਰਹਿੰਦੀ ਹੈ, ਸਾਡਾ ਮਾਮਾ ਰਹਿੰਦਾ। ਮਾਸੀ ਮਾਮਾ ਉਨੀ ਕੁ ਦੇਰ ਸੰਭਾਲਦੇ ਆ ਜਿੰਨੀ ਦੇਰ ਤੱਕ ਸੰਭਾਲਿਆ ਜਾਵੇ। ਉਸ ਤੋਂ ਬਾਅਦ ਬੱਚੇ ਨੇ ਖੁਦ ਕੰਮ ਕਰਨਾ। ਦਿਹਾੜੀਆਂ ਕਰਦੇ ਸਾਡੇ ਬੱਚੇ, ਜਿਹੜੀ ਇੱਥੇ ਕਦੀ ਵੀ ਨਹੀਂ ਅਸੀਂ ਚਾਹਾਂਗੇ ਕਿ ਅਸੀਂ ਤੀਹ ਲੱਖ ਲਗਾਉਣ ਤੋਂ ਬਾਅਦ ਜਾਂ ਪੈਂਤੀ ਲੱਖ ਲਗਾਉਣ ਤੋਂ ਬਾਅਦ ਅਸੀਂ ਆਪਣੇ ਬੱਚਿਆਂ ਨੂੰ ਦਿਹਾੜੀਆਂ ਕਰਵਾਈਏ।
ਮੋਟੀਵੇਸ਼ਨ ਹੈ, ਪੜ੍ਹਨ ਲਿਖਣ ਜਾਣ ਕੋਈ ਦਿੱਕਤ ਨਹੀਂ ਹੈ, ਹਾਇਰ ਐਜੂਕੇਸ਼ਨ ਲੈਣ ਜਾਣ ਕੋਈ ਦਿੱਕਤ ਨਹੀਂ ਹੈ। ਸਾਡੇ ਇੰਡੀਆ 'ਚ ਬੜੀ ਐਜੂਕੇਸ਼ਨ ਹੈ, ਲੈਣ ਤਾਂ ਦਿਓ। ਬੰਗਲੌਰ 'ਚ ਭੇਜੋ ਬੱਚੇ ਨੂੰ, ਮਹਾਰਾਸ਼ਟਰ ਭੇਜੋ, ਦਿੱਲੀ ਆਈ I T ਭੇਜੋ, ਰੁੜਕੀ ਭੇਜੋ। ਕਿਉਂ ਨਹੀਂ ਭੇਜ ਸਕਦੇ ਅਸੀਂ ਆਪਣੇ ਬੱਚਿਆਂ ਨੂੰ? ਪੜ੍ਹਾਓ ਲਿਖਾਓ ਇੰਨਾ, ਕੁੜੀਆਂ ਨੂੰ ਵੀ ਤੇ ਮੁੰਡਿਆਂ ਨੂੰ ਵੀ, ਤਾਂ ਕਿ ਅਸੀਂ ਆਪਣੇ ਆਪ ਦੀ ਜਨਰੇਸ਼ਨ ਨੂੰ ਹੋਰ ਅੱਗੇ ਵਿਰਸੇ ਨਾਲ ਵੀ ਜੋੜ ਸਕੀਏ, ਤਾਂ ਕਿ ਬੱਚੇ ਘਰ ਰਹਿਣ, ਦਾਦੀ ਮਾਂ ਦਾਦੇ ਕੀ ਚੀਜ਼ ਹੁੰਦੀ ਹੈ, ਨਾਨਾ ਨਾਨੀ, ਮਾਸੀਆਂ ਮਾਸੜ ਕੀ ਹੈ, ਉਹ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਨਿਊਕਲੀਅਰ ਫੈਮਲੀਆਂ ਬਣਦੀਆਂ ਜਾ ਰਹੀਆਂ।
ਕੀ ਸਰ, ਜਿੱਦਾਂ ਪੁਰਾਣੀਆਂ ਖੁਰਾਕਾਂ ਸੀਗੀਆਂ, ਅੱਜ ਪੁਰਾਣੀਆਂ ਖੁਰਾਕਾਂ ਬਾਰੇ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾ ਰਿਹਾ?
ਦੇਖੋ, ਮੈਂ ਆਪਣੇ ਸਕੂਲ ਦੇ ਵਿੱਚ, ਮੇਰੇ ਸਕੂਲ 'ਚ ਵੀ, ਮੈਂ ਝੂਠ ਨਹੀਂ ਬੋਲਾਂਗਾ, ਕੰਟੀਨ ਹੈਗੀ ਹੈ, ਪਰ ਮੈਂ ਕੰਟੀਨ 'ਚ ਵੀ ਕਹਿੰਦਾ ਕਿ ਇਹਨਾਂ ਨੂੰ ਰਾਜਮਾ ਚਾਵਲ ਖਵਾਓ, ਇਹਨਾਂ ਨੂੰ ਪਾਓ ਭਾਜੀ ਖਿਲਾਓ, ਹੈਲਦੀ ਫੂਡ ਖਿਲਾਓ, ਨਾ ਕਿ ਤੁਸੀਂ ਇਹਨਾਂ ਦੇ ਵਿੱਚੋਂ ਬਰਗਰ ਅਜੀਨੋਮੋਟੋ ਪਾ ਕੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰੋ। ਪਹਿਲਾਂ ਤਾਂ ਇਹੀ ਟਰੂ ਹੈ ਕਿ ਟਿਫਨ ਲੈ ਕੇ ਆਓ, ਟਿਫਨ ਲੈ ਕੇ ਆਓ, ਫਰੂਟਸ ਲੈ ਕੇ ਆਓ, ਉਹ ਇੱਥੇ ਖਾਓ ਪਹਿਲੇ। ਜੋ ਤੋਂ ਬਾਅਦ ਵੀ ਕਿਸੇ ਦਾ ਮਨ ਕਰਦਾ, ਫਿਰ ਮੈਂ ਉਹਨੂੰ ਰੋਕਦਾ ਨਹੀਂ ਕਿ ਚਲੋ ਕਦੀ ਕਦੀ ਖਾ ਵੀ ਲੈਣਾ ਚਾਹੀਦਾ।